ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, welcome back to my YouTube channel. ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਘੈਂਟ ਹੋਵੋਗੇ। ਮੈਂ ਵੀ ਫੁੱਲ ਵਧੀਆ ਘੈਂਟ ਆ। ਤੇ ਆਜੋ ਅੱਜ ਦਾ ਨਵਾਂ ਵਲੌਗ ਸਟਾਰਟ ਕਰਦੇ ਆ। ਫਿਲਹਾਲ ਛਤਰੀ ਲਾਉਣੇ ਆ ਨਵੇਂ ਜੁਗਾੜ ਤੇ, ਤੇ ਕਬੂਤਰਾਂ ਨੂੰ ਇੱਕ ਤਾਂ ਲਾਲ ਗੋਲੇ ਨੂੰ ਤੇ ਗੁਲਾਬੀ ਫੁੰਝ ਵਾਲੇ ਨੂੰ ਧੁੱਪ ਲਵਾਉਣੇ ਆ। ਸਾਰਿਆਂ ਤੋਂ ਪਹਿਲਾਂ ਛਤਰੀ ਲਾ ਦਈਏ ਆਪਾਂ, ਠੀਕ ਹੈ ਗਾਇਸ। ਧੁੱਪ ਧੁੱਪ ਲਵਾਉਣੇ ਛੱਡਦੇ ਆ, ਛਤਰੀ ਵੀ ਲਾਤੀ ਮੈਂ, ਛਤਰੀ ਲਾਤੀ ਗਾਇਸ। ਹੁਣ ਕਬੂਤਰ ਛੱਡਦੇ ਆ ਤੇ ਬਿਠਾ ਦਈਏ, ਧੁੱਪ ਲਵਾ ਦਈਏ। ਦੂਜੇ ਨੂੰ ਫਿਰ ਛੱਡਦੇ ਆ ਥੱਲੇ ਜਾ ਕੇ, ਗੁਲਾਬੀ ਫੁੰਝ ਵਾਲੇ ਨੂੰ ਵੀ ਉਡਾਵਾਂਗੇ। ਆਇਓ ਚੱਲਦੇ ਆ ਥੱਲੇ ਫਿਰ, ਚਾਬੀ ਲੈਣ ਆਏ ਸੀ, ਨਾਲੇ ਕਬੂਤਰ ਛੱਡਣ ਆਇਆ ਸੀ ਮੈਂ। ਛਤਰੀ ਲਾਤੀ ਤੇ ਕਬੂਤਰ ਵੀ ਬਿਠਾਤਾ ਆਪਾਂ ਉੱਤੇ ਲਾਲ ਗੋਲਾ। ਹੁਣ ਤੇ ਥੱਲੇ ਜਾ ਕੇ ਨਾਲੇ ਚਾਬੀਆਂ ਲੈਣ ਆਏ ਸੀ ਕੋਠੇ ਤੋਂ, ਨਾਲੇ ਦੂਜਾ ਕਬੂਤਰ ਉਡਾਉਣੇ ਆ ਥੱਲੇ ਜਾ ਕੇ ਗੁਲਾਬੀ ਫੁੰਝੇ ਵਾਲਾ। ਦੋਨਾਂ ਨੂੰ ਧੁੱਪ ਲਵਾਉਣੇ ਆ ਅੱਧਾ ਘੰਟਾ ਤੇ ਸਹੀ ਨੌਂ ਵਜੇ ਉਡਾ ਦਾਂਗੇ। ਟਾਈਮ ਹੋਇਆ ਸਾਢੇ ਅੱਠ, ਐਨ ਜਮਾ ਨੈਟ ਮੈਂ ਹੁਣੀ ਦੇਖਿਆ। ਤੇ ਹੁਣ ਜਾ ਕੇ ਦੂਜਾ ਕਬੂਤਰ ਉਡਾਉਣੇ ਆ। ਤੋਂ ਪਹਿਲਾਂ ਛਤਰੀ ਛਤਰੀ ਕੀ ਮੂੰਹ ਚ ਨਿਕਲ ਗਿਆ ਗਾਇਸ। ਕੱਪੜਾ ਲਾਉਣੇ ਆ ਜਿਹੜਾ ਸਾਈਡਾਂ ਤੇ ਲਾਉਣੇ ਹੁੰਦੇ ਆ, ਤੇ ਕਬੂਤਰ ਕੱਢ ਕੇ ਖੜ ਜੋ ਯਾਰ, ਜਾਲੀ ਪੱਟੀ ਗਈ ਸੀ, ਮੈਂ ਧੱਕਾ ਕਰ ਬੈਠਾ, ਗਲੀ ਜਾਲੀ ਆ ਯਾਰ। ਚੱਲ ਇਹਨੂੰ ਕੱਪੜੇ ਨੂੰ ਉੱਤੇ ਰੱਖ ਦਈਏ ਆਪਾਂ ਇੱਥੇ। ਤੇ ਹੁਣ ਖੋਲਦੇ ਆਂ ਖੁੱਡਾ ਤੇ ਇੱਥੋਂ ਗੁਲਾਬੀ ਫੁੰਝ ਵਾਲਾ ਕੱਢ ਕੇ ਉਡਾਉਣੇ ਆ। ਨੂੰ ਉਡਾਉਣੇ ਆ ਆਪਾਂ ਗੁਲਾਬੀ ਫੁੰਝ ਵਾਲੇ ਨੂੰ, ਧੁੱਪ ਲਵਾਉਣੇ ਆ ਤੇ ਉੱਤੇ ਜਾ ਕੇ ਬਹਿ ਜੂ ਛਤਰੀ ਤੇ। ਜਾ ਛਤਰੀ ਤੇ, ਛਤਰੀ ਤੇ, ਛਤਰੀ ਤੇ, ਛਤਰੀ ਤੇ ਗਿਆ, ਛਤਰੀ ਤੇ ਗਾਇਸ ਬਹਿ ਗਿਆ। ਤੇ ਹੁਣ ਜਮਾ ਅੱਧਾ ਘੰਟਾ ਰੁੱਕ ਕੇ ਉਡਾਵਾਂਗੇ, ਠੀਕ ਹੈ ਗਾਇਸ। ਤੇ ਫਿਰ ਕਰਦੇ ਹਾਂ ਬਲੌਗ। ਅੱਠ ਪਚਵੰਜਾ ਤੇ ਕਬੂਤਰ ਉੱਡ ਗਏ ਆਪਣੇ, ਉਹ ਚਿੜੀ ਨੇ ਡਰਾਤਾ ਆਣ ਕੇ। ਕਿੱਧਰ ਗਏ ਤੁਹਾਨੂੰ ਵਿਖਾਉਣਾ, ਆ ਜਾਂਦੇ, ਠੀਕ ਹੈ ਗਾਇਸ। ਦੋਨੇ ਕਬੂਤਰ ਆਪਣੇ ਅੱਠ ਪਚਵੰਜਾ ਤੇ ਉੱਡੇ ਆ ਸਹੀ। ਤੇ ਹੁਣ ਇਹਨਾਂ ਨੂੰ ਉੱਡ ਜਾਣ ਦੇ, ਘੰਟੇ ਤੋਂ ਪੰਜ ਮਿੰਟ ਹੀ ਹੋ ਗਿਆ ਸੀ, ਮਤਲਬ ਰਹਿ ਗਏ ਸੀ ਬੈਠਣ ਦੇ, ਮਤਲਬ ਬਈ ਯਾਰ ਅੱਧਾ ਘੰਟਾ ਹੋ ਗਿਆ ਸੀ ਬੈਠਣ ਨੂੰ ਸਿੱਧੀ ਸਾਬ। ਤੇ ਹੁਣ ਆ ਜਾਂਦੇ ਆਪਣੇ ਕਬੂਤਰ, ਵੇਹਨੇ ਅੱਜ ਕਿੰਨਾ ਚਿਰ ਉਡਾਉਂਦੇ ਉੱਡਦੇ ਆ ਜਾਂ ਰੰਗ ਲਾਉਂਦੇ ਆ, ਠੀਕ ਹੈ ਗਾਇਸ। ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ, ਤੇ ਉੱਡੀ ਜਾਣ ਤੋਂ ਫਿਰ ਦੱਸਦੇ ਆ। ਅੱਠ ਪਚਵੰਜਾ ਤੇ ਆਪਣੇ ਕਬੂਤਰ ਉੱਡ ਕੇ ਉਹ ਤਾਂ ਲੱਗ ਗਏ, ਚਿੜੀ ਨੇ ਡਰਾਤੇ ਸੀ। ਤੇ ਹੁਣ ਵੇਹਨੇ ਅੱਜ ਕਿੰਨਾ ਚਿਰ ਉੱਡਦੇ ਕਿੰਨਾ ਚਿਰ ਨਹੀਂ, ਤੁਹਾਨੂੰ ਸਾਰਾ ਕੁਝ ਦੱਸਾਂਗੇ। ਇੱਕ ਨਾ ਤਾਂ ਤਾਂ ਲੱਗਦੇ, ਕਦੇ ਥੱਲੇ ਆਉਂਦੇ, ਕਦੇ ਠੱਪੇ ਮਾਰਦੇ ਆ। ਜਦੋਂ ਟਿਕ ਗਏ ਉਦੋਂ ਦੱਸਾਂਗੇ। ਕੱਲ ਤਾਂ ਵੀਹ ਤੀਹ ਮਿੰਟ ਉੱਡਦੇ ਉੱਡੇ ਸੀਗੇ, ਅੱਜ ਕੀ ਪਤਾ ਕਿੰਨਾ ਚਿਰ ਉੱਡਣਗੇ, ਜਾਂ ਉਸ ਹਿਸਾਬ ਨਾਲ ਉੱਤੇ ਗਏ ਜਾਂ ਤੁਹਾਡੇ ਸਾਹਮਣੇ ਹੀ ਆ। ਤੇ ਵੇਖੋ ਕੀ ਬਣਦਾ। ਗੁਲਾਬੀ ਫੁੰਝੇ ਵਾਲਾ ਲਾਉਂਦਾ ਰੰਗ ਤਾਂ, ਲਾਲ ਗੋਲਾ ਤਾਂ ਕਦੇ ਨੀਵਾਂ ਆਉਂਦਾ ਕਦੇ ਉੱਚਾ ਜਾਂਦਾ, ਪਰ ਉਹ ਲਾਉਂਦਾ ਰੰਗ, ਠੀਕ ਹੈ ਗਾਇਸ। ਸਹੀ ਉੱਡਣ ਲੈਣ ਤੋਂ ਅੱਜ ਕਿੰਨਾ ਚਿਰ ਉੱਡਦੇ ਇਹਨਾਂ ਨੂੰ। ਗੁਲਾਬੀ ਫੁੰਝੇ ਵਾਲਾ ਤਾਂ ਆ ਕੇ ਬਹਿ ਗਿਆ, ਠੀਕ ਆ। ਦੂਜਾ ਉੱਡਦਾ ਫਿਰਦਾ ਹਜੇ, ਉਹ ਵੀ ਤੁਹਾਨੂੰ ਵਿਖਾਉਣੇ ਆ। ਔਰ ਇਹ ਦੂਜਾ ਤਾਂ ਤਾਂ ਲੱਗਿਆ ਪਿਆ, ਠੀਕ ਹੈ, ਆ ਜਾਂਦਾ। ਤੇ ਇਹ ਵੇਹਨੇ ਕਿੰਨਾ ਚਿਰ ਉੱਡਦਾ ਹੁਣ। ਅੱਧਾ ਘੰਟਾ ਹੀ ਉੱਡਿਆ, ਕਿਉਂਕਿ ਕੱਲ ਇਹ ਪਹਿਲੀ ਉਡਾਈ ਜਾਂਦੀ, ਠੀਕ ਹੈ, ਵੀ ਹਜੇ ਕੱਲ ਤੋਂ ਹੀ ਚੌੜ ਚੌੜ ਚੜਾਤਾ ਸੀ ਤੇ ਅੱਜ ਸਹੀ ਤਰੀਕੇ ਨਾਲ ਉਡਾਇਆ ਸੀ, ਅੱਧਾ ਘੰਟਾ ਉੱਡਿਆ। ਤੇ ਫਿਲਹਾਲ ਉਹ ਉੱਡੀ ਜਾਂਦਾ ਦੂਜਾ ਕਬੂਤਰ ਆਪਣਾ ਲਾਲ ਗੋਲਾ, ਠੀਕ ਹੈ ਗਾਇਸ। ਉਹ ਸੂਰਜ ਦੇ ਓਹਲੇ ਆ ਤੇ ਆਣ ਕੇ ਬਹਿ ਗਿਆ। ਹੁਣ ਉਹ ਵੇਨੇ ਕਿੰਨਾ ਚਿਰ ਉੱਡਦਾ ਕਿੰਨਾ ਚਿਰ ਨਹੀਂ। ਆਪਣਾ ਕਬੂਤਰ ਇੱਕ ਘੰਟਾ ਉੱਡ ਕੇ ਪੁੱਠਾ ਆ ਗਿਆ। ਤੇ ਹੁਣ ਇਹਨਾਂ ਨੂੰ ਤਾੜਦੇ ਆ ਖੁੱਡੇ 'ਚ, ਫਿਰ ਅਮਨੀਤ ਨਾਲ ਵੀ ਜਾਣਾ ਕੰਮ ਥੋੜਾ ਜਿਹਾ, ਨੀਤ ਆਉਂਦਾ ਪਿਆ। ਤੇ ਇਹਨੂੰ ਤਾੜ ਦਈਏ ਖੁੱਡੇ ਦੇ ਵਿੱਚ, ਖੋਲ ਕੇ ਖੁੱਡਾ, ਤੇ ਇੱਕ ਨਾ ਪਾਣੀ ਬਾਹਰ ਕੱਢ ਦਈਏ। ਹੁਣੇ ਹੀ ਉੱਡ ਕੇ ਆਇਆ, ਕਿਤੇ ਪਾਣੀ ਪੀ ਲੇ। ਤੇ ਗੇਟ ਗੂਟ ਖੋਲ ਦਈਏ ਤੇ ਹੁਣ ਪਾਣੀ ਚੱਕ ਕੇ ਬਾਹਰ ਰੱਖ ਦਈਏ। ਬੱਚਾ ਦੇਖ ਸਕਦੇ ਹੋ ਕਿੱਡਾ ਹੋ ਗਿਆ ਆਪਣੇ ਕਬੂਤਰ ਦਾ। ਠੀਕ ਹੈ ਗਾਇਸ, ਪਾਣੀ ਰੱਖ ਦਈਏ ਇੱਥੇ ਤਾਂ, ਤੇ ਹੁਣ ਇਹਨੂੰ ਤਾੜ ਦਈਏ, ਆਪੇ ਹੀ ਆ ਜਾਊਗਾ ਮੇਰੇ ਖਿਆਲ ਚ ਤਾਂ। ਆਇਆ ਹੂੰ ਹੂੰ ਇਹਨੂੰ ਤਾੜ ਦਈਏ। ਖੁੱਡੇ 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 ਕੁੜੇ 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 ਤਾੜ ਦਈਏ ਗਾਇਸ, ਫਿਰ ਕਰਦੇ ਵਲੌਗ। ਹਾਂਜੀ ਗਾਇਸ, ਕਬੂਤਰ ਆਪਾਂ ਤਾੜਤੇ ਖੁੱਡੇ ਚ, ਛਤਰੀ ਤੋਂ। ਕਬੂਤਰ ਆਪਾਂ ਖੁੱਡੇ 'ਚ ਤਾੜਤੇ ਛਤਰੀ ਤੋਂ ਲਾ ਕੇ, ਤੇ ਹੁਣ ਇਹਨੂੰ ਕਬੂਤਰ ਨੂੰ ਤਾੜਦੇ ਆ ਥੱਲੇ ਤੇ ਉਹ ਜੋੜੀ ਨੂੰ ਰਹਿਣ ਦਿੰਦੇ ਉੱਤੇ। ਠੀਕ ਹੈ ਗਾਇਸ, ਆ ਕਬੂਤਰ ਤਾੜਿਆ ਹੀ ਹੈ ਥੱਲੇ ਹੇਠਲੇ ਖੁੱਡੇ ਦੇ ਵਿੱਚ। ਇੱਕ ਮਿੰਟ ਮੈਂ ਫੜ ਲਾਂ ਕਬੂਤਰ, ਫਿਰ ਕਰਦਾ। ਤੇ ਬੱਚਾ ਦੇਖੋ ਇਹ ਤਾਂ ਆ ਗਿਆ। ਹੁਣ ਅਸੀਂ ਚੱਲੇ ਆ ਗਗਨ ਘਰੇ ਕ੍ਰਿਕਟ ਖੇਡਣ। ਫੋਨ ਚਾਰਜ ਲਾ ਦਈਏ ਕਿ ਨਾਲ ਹੀ ਲੈ ਚੱਲੀਏ? ਚੱਲ ਨਾਲ ਹੀ ਲੈ ਚੱਲਦੇ ਆ। ਰਿਹਾ ਬੈਟ ਤੇ ਆਣ ਕੇ ਕਬੂਤਰਾਂ ਦਾ ਵਲੌਗ ਕਰਦੇ ਆ। ਕ੍ਰਿਕਟ ਖੇਡ ਕੇ ਆ ਗਏ ਸੀ ਤੇ ਹੁਣ ਫਿਲਹਾਲ ਪੱਠੇ ਪੁੱਠੇ ਵੱਢਦੇ ਆ। ਵੱਢ ਤੇ ਠੀਕ ਆ, ਵਿਹਲੇ ਖੜੇ ਸੀ ਤੇ ਮੈਂ ਸੋਚਿਆ ਵਲੌਗ ਬਣਾ ਲਈਏ।